ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਗੋਲ ਘੇਰੇ ਵਾਲੀ ਕਮੀਜ਼ ਹੈ ਜਿਹੜੀ ਉਹ ਬਣਾਵਾਂਗੇ, ਉਹਦੀ ਤੁਹਾਨੂੰ ਕਟਾਈ ਸਿਲਾਈ ਸਾਰੀ ਦੱਸਾਂਗੇ। ਹੁਣ ਇਹ ਆਪਾਂ ਨੇ ਹਨਾ ਜਿਹੜੀ ਕਮੀਜ਼ ਹੈ ਇਹਦੀ ਕਟਿੰਗ ਕਰੀ ਹੋਈ ਆ, ਜਿਹੜੀ ਇਹਦੇ ਉੱਪਰਲੀਆਂ ਨਿਸ਼ਾਨੀਆਂ ਨੇ ਹਨਾ ਫਿਟਿੰਗ ਵਗੈਰਾ ਉਹ ਉਸੇ ਤਰ੍ਹਾਂ ਬਣਨਗੇ। ਜੇਕਰ ਤੁਸੀਂ ਥੋੜ੍ਹੀ ਜਿਹੀ ਲੂਜ਼ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਵਿੱਚ ਜਿਹੜੀਆਂ ਪਲੇਟਾਂ ਨੇ ਉਹਨੂੰ ਸਕਿੱਪ ਕਰਕੇ ਬਾਕੀ ਫਿਟਿੰਗ ਤੁਸੀਂ ਉਸੇ ਤਰ੍ਹਾਂ ਪਾ ਲਿਓ ਇਹਦੀ। ਜਿਵੇਂ ਆਪਾਂ ਆਮ ਕਮੀਜ਼ ਦੀ ਲੈਂਥ ਲਾਉਂਦੇ ਹਾਂ ਉਹਦੇ ਨਾਲੋਂ ਵੀ ਮਤਲਬ ਕਿ ਜੇ ਤੁਸੀਂ ਇਕਤਾਲੀ ਇੰਚ ਕਮੀਜ਼ ਤਿਆਰ ਰੱਖਦੇ ਹੋ ਤਾਂ ਤੁਸੀਂ ਛੇ ਇੰਚ ਕਮੀਜ਼ ਘੱਟ ਰੱਖੋਗੇ, ਉਹਦੇ ਆਪਾਂ ਪੈਂਤੀ ਇੰਚ ਕਮੀਜ਼ ਤਿਆਰ ਕਰਾਂਗੇ। ਜੇ ਇਹ ਹਰ ਇੱਕ ਦੇ ਨਾਪ ਦਾ ਇਹੀ ਮੇਜਰਮੈਂਟ ਹੈ, ਚਾਹੇ ਤੁਸੀਂ ਲੰਮੇ ਹੋ ਚਾਹੇ ਮਧਰੇ ਹੋ, ਜਿੰਨੀ ਆ ਤੁਹਾਡੀ ਕਮੀਜ਼ ਦੀ ਲੈਂਥ ਹੈ ਉਹਦੇ ਨਾਲੋਂ ਤੁਸੀਂ ਛੇ ਇੰਚ ਲੈਂਥ ਹੈ ਜਿਹੜੀ ਉਹ ਘੱਟ ਕਰੋਗੇ। ਜੇ ਤੁਸੀਂ ਚਾਲੀ ਹੈ ਤਾਂ ਚੌਂਤੀ ਤਿਆਰ ਪਾਵੋਗੇ, ਜੇ ਤੁਹਾਡੀ ਬਿਆਲੀ ਹੈ ਤਾਂ ਤੁਸੀਂ ਅਠੱਤੀ ਤਿਆਰ ਪਾਵੋਗੇ। ਹੁਣ ਇਹ ਜਿਹੜੀ ਮੈਂ ਕਮੀਜ਼ ਲਾਹੀ ਹੈ ਇਹ ਇਕਤਾਲੀ ਤਿਆਰ ਹੁੰਦੀ ਹੈ, ਇਹ ਜਿਹੜੀ ਕਮੀਜ਼ ਹੈ ਇਹ ਮੈਂ ਪੈਂਤੀ ਤਿਆਰ ਕਰੂੰਗੀ। ਬਸ ਇਹਦੇ ਵਿੱਚ ਤੁਸੀਂ ਇੱਕ ਇੰਚ ਐਕਸਟਰਾ ਰੱਖਣਾ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਇਹਦਾ ਗੋਲ ਘੇਰਾ ਹੈ, ਜੇ ਤਾਂ ਤੁਸੀਂ ਵੈਸੇ ਗੋਲ ਘੇਰਾ ਮੋੜੋਗੇ ਤਾਂ ਵੀ ਇੱਕ ਇੰਚ ਕਵਰ ਹੋਊਗਾ। ਜੇਕਰ ਜੇ ਤੁਸੀਂ ਲੈਸ ਵਗੈਰਾ ਪਾਈਪਿੰਗ ਵਗੈਰਾ ਲਾਉਣੀ ਹੈ ਤਾਂ ਜਿਹੜੀ ਉਹਦੀ ਕੱਪੜਾ ਉਹ ਅਲੱਗ ਲੱਗੂਗਾ। ਉਹ ਮੈਂ ਤੁਹਾਨੂੰ ਸਟਿਚਿੰਗ ਦੇ ਟਾਈਮ ਦੱਸੂੰਗੀ ਵੀ ਆਪਾਂ ਕਿਸ ਤਰ੍ਹਾਂ ਇਹਦਾ ਜਿਹੜਾ ਗੋਲ ਘੇਰਾ ਮੋੜਨਾ। ਉੱਪਰੋਂ ਆਪਾਂ ਨੇ ਉਸੇ ਤਰ੍ਹਾਂ ਨਿਸ਼ਾਨੀਆਂ ਨੇ ਜਿਹੜੀਆਂ ਲਾ ਲਈਆਂ, ਹੋਰ ਸਾਰਾ ਇਹਦਾ ਮੇਜਰਮੈਂਟ ਉਵੇਂ ਹੀ ਹੁੰਦਾ। ਬਾਕੀ ਇਹਦਾ ਜਿਹੜਾ ਘੇਰ ਹੁੰਦਾ, ਜਿਸ ਤਰ੍ਹਾਂ ਤੁਸੀਂ ਆਪਣਾ ਘੇਰ ਅਠਾਰਾਂ ਤਿਆਰ ਪਾਉਂਦੇ ਹੋ ਤਾਂ ਇਹਦਾ ਘੇਰ ਸਾਢੇ ਉੱਨੀ ਇੰਚ ਤਿਆਰ ਹੋਊਗਾ। ਡੇਢ ਇੰਚ ਘੇਰ ਜਿਹੜਾ ਇਹਦਾ ਇਹ ਜ਼ਿਆਦਾ ਰੱਖਿਆ ਜਾਂਦਾ ਨੀਚੋਂ, ਹੋਰ ਕੋਈ ਇਹਦੇ ਵਿੱਚ ਨਹੀਂ, ਸੇਮ ਉਸੇ ਤਰ੍ਹਾਂ ਹੀ ਇਹਦੀ ਹਿੱਪ ਵਗੈਰਾ ਤੁਸੀਂ ਅੱਧਾ ਕੁ ਇੰਚ ਲੂਜ਼ ਰੱਖ ਸਕਦੇ ਹੋ ਇਹਦੀ ਹਿੱਪ। ਹੁਣ ਜਿਵੇਂ ਮੈਂ ਜਿਹੜਾ ਇਹਦਾ ਘੇਰ ਹੈਗਾ ਕਮੀਜ਼ ਦਾ ਨੌ ਅਠਾਰਾਂ ਇੰਚ ਤਿਆਰ ਕਰਦੀ ਹਾਂ, ਇਹਦਾ ਜਿਹੜਾ ਘੇਰ ਹੈ ਮੈਂ ਹੁਣ ਉਹ ਸਾਢੇ ਦਸ ਇੰਚ ਅਠਾਰਾਂ ਤੇ ਆਪਾਂ ਡੇਢ ਇੰਚ ਘੇਰਾ ਜ਼ਿਆਦਾ ਲਾ ਲਓ ਤੁਸੀਂ ਕਿੰਨਾ ਹੋ ਗਿਆ, ਉਹਨਾਂ ਆਪਾਂ ਘੇਰਾ ਜੇ ਇਹਦਾ ਜ਼ਿਆਦਾ ਰੱਖਾਂਗੇ। ਇੱਥੋਂ ਦੇਖੋ ਆਪਾਂ ਨੌ ਇੰਚ ਘੇਰ ਜ਼ਿਆਦਾ ਪਾਉਣੇ ਆ, ਆਪਾਂ ਨੌ ਇੰਚ ਇਹਦਾ ਜਿਹੜਾ ਘੇਰ ਹੈ, ਠੀਕ ਹੈ ਨੌ ਇੰਚ, ਪਰ ਇਹ ਜਿਹੜਾ ਘੇਰ ਹੈ ਗੋਲ ਕਮੀਜ਼ ਦਾ ਇਹ ਇੱਥੋਂ ਆਪਾਂ ਡੇਢ ਇੰਚ ਵਧਾਵਾਂਗੇ ਇਹਨੂੰ, ਠੀਕ ਹੈ। ਇਹ ਡੇਢ ਇੰਚ ਤੇ ਨਿਸ਼ਾਨੀ ਲਾ ਕੇ ਫੇਰ ਆਪਾਂ ਜਿਹੜੀ ਆਪਣੀ ਇਹ ਹਿੱਪ ਦੀ ਆਹ ਦੇਖੋ ਆਪਣੀ ਹਿੱਪ ਹੈ, ਇਹਨੂੰ ਆਪਾਂ ਮਿਲਾ ਦਾਂਗੇ, ਠੀਕ ਹੈ। ਆਪਾਂ ਡੇਢ ਇੰਚ ਜ਼ਿਆਦਾ ਲਾ ਕੇ ਹਿੱਪ ਨੂੰ ਮਿਲਾਤਾ। ਉਦੋਂ ਬਾਅਦ ਆਪਾਂ ਜਿਹੜਾ ਇਹਦਾ ਮਾਰਜਨ ਰੱਖਣਾ, ਇਹ ਤੁਸੀਂ ਪੌ ਇੱਕ ਇੰਚ ਤਾਂ ਜ਼ਿਆਦਾ ਹੋ ਜਾਂਦਾ, ਸਿਰਫ ਤੁਸੀਂ ਇਹ ਪੌਣਾ ਕੁ ਇੰਚ ਰੱਖਣਾ ਇਹਦਾ ਮਾਰਜਨ ਜਿਹੜਾ, ਇਸ ਤਰ੍ਹਾਂ ਪੌਣਾ ਪੌਣਾ ਇੰਚ ਤੇ ਨਿਸ਼ਾਨੀ ਲਾਉਣੀ ਹੈ ਇਹ, ਠੀਕ ਹੈ। ਹੁਣ ਜਿਹੜੀ ਇਹਦੀ ਗਲਾਈ ਪਾਉਣੀ ਹੈਗੀ ਤੁਸੀਂ, ਉਹ ਗਲਾਈ ਹੈ ਜਿਹੜੀ ਪਊਗੀ ਇਹਦੀ, ਪਹਿਲਾਂ ਤੁਸੀਂ ਇਹਨੂੰ ਪੌਣਾ ਇੰਚ ਦਾ ਆਹ ਦੇਖੋ ਨੀਚੇ ਆਪਣੇ ਆਹ ਆ ਗਈ, ਆਪਾਂ ਆਹ ਮਾਰਤੀ, ਠੀਕ ਹੈ, ਤੇ ਪੌਣਾ ਇੰਚ ਦੀ ਆਪਣੀ ਆ ਆ ਗਈ ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਇਹਦੀ ਗਲਾਈ ਪਾਉਣੀ ਹੈ, ਜਿਹੜੀ ਆਪਣੀ ਆਹ ਵਾਲੀ ਸਿਉਣ ਹੈ, ਇੱਥੋਂ ਤੁਸੀਂ ਸਾਢੇ ਤਿੰਨ ਇੰਚ ਤੇ ਨਿਸ਼ਾਨੀ ਲਾਉਣੀ ਹੈ, ਠੀਕ ਹੈ, ਤੇ ਸਾਢੇ ਤਿੰਨ ਹੀ ਤੁਸੀਂ ਆਹ ਵਾਲੀ ਤੇ ਲਾਉਣੀ ਹੈ। ਆਹ ਜਿਹੜਾ ਕੱਪੜਾ ਇਹਨੂੰ ਆਪਾਂ ਕਟਿੰਗ ਕਰ ਦਾਂਗੇ ਸਾਢੇ ਤਿੰਨ ਉਰੋਂ, ਠੀਕ ਹੈ, ਸਾਢੇ ਤਿੰਨ ਇੱਧਰੋਂ ਲਾਉਣੀ ਹੈ, ਸਾਢੇ ਤਿੰਨ ਇੱਧਰੋਂ ਲਾਉਣੀ ਹੈ। ਤੇ ਜਿਹੜਾ ਇਹ ਕਾਰਨਰ ਹੈਗਾ ਇੱਥੋਂ ਤੁਸੀਂ ਲਾਉਣੀ ਹੈ ਇਹ ਡੇਢ ਇੰਚ, ਠੀਕ ਹੈ। ਇਹਨੂੰ ਫਿਰ ਆਪਾਂ ਆਪਸ ਦੇ ਵਿੱਚ ਇਸ ਤਰ੍ਹਾਂ ਮਿਲਾ ਕੇ ਇਹਦੀ ਗਲਾਈ ਪਾ ਦਾਂਗੇ। ਆਹ ਜਿਹੜੀ ਡੇਢ ਵਾਲੀ ਨੂੰ ਟੱਚ ਕਰਨੀ ਚਾਹੀਦੀ ਹੈ, ਇੱਧਰ ਜਿਹੜੀ ਆਪਾਂ ਸਾਢੇ ਤਿੰਨ ਤੇ, ਠੀਕ ਹੈ। ਆਹ ਜਿਹੜਾ ਆਪਣਾ ਅੱਧਾ ਅੱਧਾ ਇੰਚ ਹੈ, ਇਹ ਮਾਰਜਨ ਹੈ ਜਿਹੜਾ ਆਪਣਾ ਉਹ ਆ ਗਿਆ। ਅੱਜ ਮੈਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੀ ਹੈ। ਇੱਥੋਂ ਤੁਸੀਂ ਸਾਢੇ ਤਿੰਨ ਇੰਚ ਤੋਂ ਇਹਨੂੰ ਇਸ ਤਰ੍ਹਾਂ ਗਲਾਈ ਦੇਣੀ ਹੈ। ਆਹ ਇਹਦਾ ਮਾਰਜਨ ਰਹਿ ਗਿਆ, ਇਹਨੂੰ ਆਪਾਂ ਉੱਪਰ ਤੱਕ, ਠੀਕ ਹੈ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਸਿੱਧੀ ਕਰਨੀ। ਐਵੇਂ ਜਿਹੜੀ ਇਹ ਗੋਲ ਘੇਰੇ ਵਾਲੀ ਹੈ ਇਹਦੀ ਇਸ ਤਰ੍ਹਾਂ ਕਟਾਈ ਹੁੰਦੀ ਹੈ। ਬਸ ਇਹਦੇ ਵਿੱਚ ਆਪਾਂ ਨੇ ਡੇਢ ਇੰਚ ਘੇਰ ਜ਼ਿਆਦੇ ਰੱਖਣਾ ਹੈਗਾ। ਜਿੰਨਾ ਤੁਹਾਡਾ ਘੇਰ ਤਿਆਰ ਹੈ ਉਹਦੇ ਚੋਂ ਡੇਢ ਇੰਚ ਜ਼ਿਆਦੇ ਰੱਖ ਕੇ ਫਿਰ ਆਪਾਂ ਨੇ ਜਿਹੜੀਆਂ ਇਹਦੇ ਮਾਰਜਨ ਰੱਖਣਾ ਹੈਗਾ ਪੌਣਾ ਇੰਚ ਦਾ, ਉਦੋਂ ਬਾਅਦ ਆਪਾਂ ਇਹ ਗਲਾਈ ਹੈ ਜਿਹੜੀ ਇਹ ਦੇਣੀ ਆ। ਉੱਪਰੋਂ ਆਪਾਂ ਕਮੀਜ਼ ਦੀ ਹੈ ਨਾ ਜਿਹੜੀ ਆਪਣੀ ਕਟਿੰਗ ਹੈ, ਆਹ ਦੇਖੋ ਆਪਾਂ ਸੇਮ ਕਰਾਂਗੇ। ਇੱਥੋਂ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਇਹ ਕੱਪੜਾ ਹੈ ਇਹਨੂੰ ਲਾ ਦਾਂਗੇ। ਹੁਣ ਆਪਾਂ ਜਿਹੜੀ ਕਾਟ ਹੈ ਇਹ ਪਾ ਦਾਂਗੇ ਪਹਿਲਾਂ। ਇਸ ਤਰ੍ਹਾਂ ਇਹਦੀ ਜਿਹੜੀ ਕਟਿੰਗ ਹੈ ਉਹ। ਹੁਣ ਮੈਂ ਤੁਹਾਨੂੰ ਹੁਣ ਇਹਦੀ ਜਿਹੜੀ ਸਟਿਚਿੰਗ ਹੈ ਉਹ ਦੱਸੂਗੀ, ਨਾਲੇ ਉਹਦੇ ਉੱਤੇ ਜਿਹੜੀ ਆਪਾਂ ਨੇ ਪਾਈਪਿੰਗ ਲਾਉਣੀ ਹੈ ਉਹ ਇਹ ਤੇ ਕਿਸ ਤਰ੍ਹਾਂ ਲਾਉਣੀ ਹੈ ਤੁਹਾਨੂੰ ਉਹ ਦੱਸਾਂਗੀ।
ਹਾਂਜੀ, ਹਨਾ ਆਪਾਂ ਜਿਹੜੀ ਇਹ ਗੋਲ ਘੇਰੇ ਵਾਲੀ ਕਮੀਜ਼ ਦੀ ਕਟਿੰਗ ਕਰੀ ਸੀ ਤੇ ਹੁਣ ਆਪਾਂ ਇਹਦੀ ਸਿਲਾਈ ਕਰਦੇ ਹਾਂ। ਇਹਦੀ ਉੱਪਰੋਂ ਸਿਲਾਈ ਬਿਲਕੁਲ ਉਸੇ ਤਰ੍ਹਾਂ ਹੋਊ ਜਿਵੇਂ ਆਪਾਂ ਆਮ ਆਪਣਾ ਨੈਕ ਵਗੈਰਾ ਜੋੜਦੇ ਆ, ਕੰਧੀ ਜੋੜਦੇ ਆ। ਤੇ ਜਿਹੜੀ ਇਹਦੀ ਆਹ ਫਿਟਿੰਗ ਦੀ ਹਨਾ ਆਪਾਂ ਨੇ ਇਹਦੀ ਆਹ ਸਿਲਾਈ ਹੈ, ਇਹ ਹਜੇ ਆਪਾਂ ਨਹੀਂ ਲਾਈ, ਇਹ ਤੇ ਆਪਾਂ ਰੇਵ ਲੀਰ ਲਾਵਾਂਗੇ। ਰੇਵ ਲੀਰ ਲਾ ਕੇ ਆਪਾਂ ਹਨਾ ਇਹਦੀ ਸਲਵਾਰ ਨਾਲ ਦੀ ਇੱਥੇ ਇਹਦੀ ਜਿਹੜੀ ਕੋਰ ਹੈ ਉਹ ਬਣਾਵਾਂਗੇ। ਰੇਵ ਲੀਰ ਦੇਖੋ ਇਸ ਤਰ੍ਹਾਂ ਹਨਾ ਆਪਾਂ ਨੇ ਸਲਵਾਰ ਨਾਲ ਦੀ ਲੈ ਲਈ ਆਪਣੀ, ਆਪਾਂ ਹੁਣ ਇਹ ਤੇ ਲਾਵਾਂਗੇ। ਇਹ ਜਿਹੜੀ ਰੇਵ ਲੀਰ ਹੈ ਇਹ ਆਪਾਂ ਪੁੱਠੇ ਪਾਸਿਓਂ ਲਾਵਾਂਗੇ ਜੀ ਇਹ ਤੇ। ਮੈਂ ਤੁਹਾਨੂੰ ਦੱਸ ਹਨਾ, ਤੁਹਾਨੂੰ ਫਿਰ ਪਤਾ ਲੱਗ ਜੂ ਵੀ ਪੁੱਠੇ ਪਾਸਿਓਂ ਕਿਉਂ ਲਾਈ ਆ। ਦੇਖੋ ਹੁਣ ਤੁਸੀਂ ਆਪਣਾ ਹੈ ਨਾ ਚਾਕ ਦੀ ਜਿਹੜੀ ਨਿਸ਼ਾਨੀ ਹੈ ਉਹ ਲਾ ਲੈਣੀ ਹੈ, ਐਵੇਂ ਇਸ ਤਰ੍ਹਾਂ ਆਪਣੇ ਆ ਲਾ ਲਈ। ਹੁਣ ਆਪਾਂ ਇਹਦੇ ਤੋਂ ਹਨਾ ਇਹ ਜਿਵੇਂ ਦੇਖੋ ਆਪਣਾ ਇੰਨਾ ਮਾਰਜਨ ਆ ਗੋਲ ਘੇਰੇ ਦਾ, ਆਪਾਂ ਐਡੀ ਐਡੀ ਸਿਉਣ ਮਾਰ ਕੇ ਲੈ ਕੇ ਜਾਵਾਂਗੇ। ਇਹਨੂੰ ਥੋੜਾ ਜਿਹਾ ਉੱਤੇ ਆਪਾਂ ਵਧਾ ਕੇ ਕੱਢ ਲਾਂਗੇ। ਆ ਦੇਖੋ ਕਮੀਜ਼ ਪੁੱਠਾ ਰੱਖਣਾ ਤੁਸੀਂ ਤੇ ਇਹਦੇ ਉੱਤੇ ਜਿਹੜੀ ਲੀਰ ਹੈ ਉਹਦਾ ਪਾਸਾ ਵੀ ਪੁੱਠਾ ਰੱਖਣਾ। ਦੇਖੋ ਆਪਾਂ ਨੇ ਇਹਦੇ ਵਿੱਚ ਹਨਾ ਜਿਹੜਾ ਜੋੜ ਹੈ ਉਹ ਲਾਇਆ, ਕਿਉਂਕਿ ਰੇਵ ਲੀਰ ਐਡੀ ਹੈ ਨਹੀਂ ਸੀ, ਪੁੱਠਾ ਪਾਸਾ ਉੱਪਰ ਰੱਖ ਕੇ ਇਹਨੂੰ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਇਹ ਹੈ ਨਾ ਜਿਹੜੀ ਲੀਰ ਹੈ ਇਹ ਤੁਸੀਂ ਖਿੱਚ ਕੇ ਜਾਂ ਪੋਲੀ ਨਹੀਂ ਲਾਉਣੀ, ਨਾਰਮਲ ਜਿਵੇਂ ਆਪਾਂ ਲੀਰ ਲਾਉਣੇ ਹੁੰਦੇ ਆ ਇਹ ਉਸੇ ਤਰ੍ਹਾਂ ਲਾਉਣੀ ਹੈ ਤੁਸੀਂ। ਇਹ ਰੇਬ ਲੀਰ ਹੈ ਨਾ ਆਪਾਂ ਨੇ ਤਾਂ ਲਾਈ ਹੈ ਕਿਉਂਕਿ ਇਹਦੇ ਵਿੱਚ ਗਲਾਈ ਹੈਗੀ, ਜਿਹੜੀ ਆਪਣੀ ਸਿੰਪਲ ਲੀਰ ਹੈ ਉਹ ਗਲਾਈ ਦੇ ਵਿੱਚ ਨਹੀਂ ਮੁੜਦੀ। ਇਹ ਦੇਖੋ ਆਪਣੇ ਆਹ ਨਾ ਜਿਹੜੇ ਖੁੰਝੇ ਨੇ ਆਹ ਗੋਲ ਇਸ ਤਰ੍ਹਾਂ ਆਊ ਇੱਥੋਂ, ਇਸੇ ਤਰ੍ਹਾਂ ਹਨਾ ਆਪਾਂ ਇਹ ਦੋਨੇ ਪਾਸੇ ਕੰਪਲੀਟ ਕਰ ਲੈਂਦੇ ਆ ਜੀ ਲੀਰ ਲਾ ਕੇ, ਤੇ ਫਿਰ ਇਹਨੂੰ ਮੋੜਾਂਗੇ ਆਪਾਂ।
ਹਾਂਜੀ, ਆਪਾਂ ਹਨਾ ਦੋਨੇ ਜਿਹੜੀ ਇਹ ਕਮੀਜ਼ ਹੈ, ਇਹਦੇ ਦੋਨੇ ਘੇਰਿਆਂ ਦੇ ਉੱਤੇ ਜਿਹੜੀ ਇਹ ਲੀਰ ਹੈ ਇਹ ਲਾ ਲਈ। ਹੁਣ ਆਪਾਂ ਇਹ ਪੁੱਠੇ ਪਾਸੇ ਲਾਈ ਆ, ਹੁਣ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਸਿੱਧੇ ਪਾਸੇ ਇਹਨੂੰ ਕਿਸ ਤਰ੍ਹਾਂ ਫੋਲਡ ਕਰਨਾ ਹੈ। ਦੇਖੋ, ਆਪਾਂ ਇਹ ਪੁੱਠੇ ਪਾਸੇ ਲਾਈ ਦੀ, ਇਹ ਤਾਂ ਲਾਈ ਤੀ ਹੈ ਨਾ, ਜਦੋਂ ਆਪਾਂ ਸਿੱਧੇ ਪਾਸੇ ਫੋਲਡ ਕਰਾਂਗੇ ਵੀ ਨਾ ਫਿਨਿਸ਼ਿੰਗ ਦੇ ਨਾਲ ਹੈ ਜਿਹੜੀ ਇਹ ਲੈਸ ਅਟੈਚ ਹੋ ਜੇ। ਇਸ ਤਰ੍ਹਾਂ ਆਪਾਂ ਇਹਨੂੰ ਮੋੜ ਕੇ ਇਸ ਤਰ੍ਹਾਂ ਮੋੜਾਂਗੇ। ਇਹਨੂੰ ਤੁਸੀਂ ਕੱਪੜੇ ਨੂੰ ਆਪਣੇ ਹੱਥ ਨਾਲ ਇਸ ਤਰ੍ਹਾਂ ਇੱਧਰ ਨੂੰ ਐਵੇਂ ਸੈੱਟ ਕਰਨਾ। ਇਹ ਨਾ ਤੁਸੀਂ ਇੱਕ ਸਾਰ ਦੀ ਮੋੜਨੀ ਹੈ, ਘੱਟ ਵੱਧ ਨਹੀਂ ਮੋੜਨੀ ਆਪਾਂ ਨੇ, ਇਸ ਤਰ੍ਹਾਂ। ਇਹ ਦੇਖੋ, ਜਿੱਥੇ ਹੈ ਨਾ ਆਪਣੇ ਖੂੰਜੇ ਸੀਗੇ ਕਾਰਨਰ, ਉੱਥੋਂ ਬਿਲਕੁਲ ਸਹੀ ਮੁੜੂ ਇਹ। ਇਹ ਰੇਬ ਲੀਰ ਦਾ ਇਹੀ ਫਾਇਦਾ ਹੈ ਜੀ, ਕਾਰਨਰ ਨੇ ਜਿਹੜੇ ਆਪਣੀ ਪੂਰੀ ਗੋਲਾਈ ਦੇ ਵਿੱਚ ਮੁੜਨਗੇ। ਨਾਲ ਹੁੰਦੇ ਹੈ ਨਾ ਤੁਸੀਂ ਅੱਗੋਂ ਇਹਨੂੰ ਸੈੱਟ ਕਰਕੇ ਰੱਖਿਓ, ਖਿੱਚਣਾ ਨਹੀਂ ਕੋਈ ਵੀ ਚੀਜ਼। ਦੇਖੋ ਕਾਰਨਰ ਆਪਣਾ ਕਿੰਨਾ ਸਹੀ ਮੁੜਿਆ। ਇਸ ਤਰ੍ਹਾਂ ਹਨਾ ਆਪਾਂ ਇਹ ਨਾ ਸਾਰੀ ਦੋਨੇ ਅੱਗੇ ਪਿੱਛੇ ਦੇ ਘੇਰ ਦੀ ਜਿਹੜੀ ਲੀਰ ਹੈ ਇਹ ਫੋਲਡ ਕਰਕੇ ਨਾ ਫਿਰ ਤੁਹਾਨੂੰ ਇਹਦੀ ਫਿਨਿਸ਼ਿੰਗ ਦਿਖਾਉਣੀ ਹੈ।
ਆਪਣੀ ਇਹ ਹੈ ਨਾ ਜਿਹੜੀ ਆਪਾਂ ਨੇ ਲਾਈ ਆ ਗੋਠ, ਦੇਖੋ ਰੇਵਲੀ ਦੀ ਕੰਪਲੀਟ ਹੋ ਗਈ। ਇੰਨੀ ਇੰਨੀ ਕੁ ਆਪਾਂ ਵੱਧ ਲਾ ਲਈ ਸੀ। ਆਪਣੇ ਜਿਹੜੇ ਚਾਕ ਹੈ ਉਹਦੀ ਉਰੇ ਨਿਸ਼ਾਨੀ ਹੈ। ਹੁਣ ਆਪਾਂ ਇਹਦੀ ਜਿਹੜੀ ਫਿਟਿੰਗ ਦੀ ਮੈਂ ਇੰਨੀ ਕੁ ਸਿਉਣ ਦੇੜ ਲਈ ਸੀਗੀ, ਹੁਣ ਆਪਾਂ ਇਹ ਸਿਲਾਈ ਮਾਰਾਂਗੇ। ਤੁਹਾਨੂੰ ਦੱਸਦੇ ਆ ਵੀ ਇਹ ਆ ਦੇਖੋ, ਜਿੱਥੇ ਤੁਹਾਡੀ ਨਿਸ਼ਾਨੀ ਹੈ ਤੁਸੀਂ ਉੱਥੇ ਨਾ ਇਹਨੂੰ ਤਿੱਖਾ ਕਰਕੇ ਲੈ ਕੇ ਜਾਣਾ ਇਸ ਤਰ੍ਹਾਂ, ਇਹ ਐਵੇਂ, ਠੀਕ ਹੈ। ਇੱਥੇ ਆਪਾਂ ਡਬਲ ਟ੍ਰਿਪਲ ਹਨਾ ਕਰ ਦਾਂਗੇ। ਇਹਨੂੰ ਪਤਾ ਨਹੀਂ ਕੀ ਹੋ ਜਾਂਦਾ, ਇੱਥੇ ਮੁੜਨ ਲੱਗੀ। ਦੁਬਾਰੇ ਫੇਰ ਆਪਾਂ ਮੋੜ ਕੇ ਸਿਲਾਈ ਲਾ ਦਾਂਗੇ ਇੱਥੇ। ਆਪਾਂ ਹਨਾ ਜਿਹੜੀ ਗੋਲ ਘੇਰੇ ਵਾਲੀ ਕਮੀਜ਼ ਹੈ, ਆ ਦੇਖੋ ਆਪਣੀ ਰੈਡੀ ਹੋ ਗਈ। ਇਸ ਤਰ੍ਹਾਂ ਇਹਦੀ ਜਿਹੜੀ ਫਾਈਨਲ ਲੁੱਕ ਹੈ ਇਸ ਤਰ੍ਹਾਂ ਆਈ ਹੈ। ਆਪਾਂ ਇਹਦਾ ਜਿਹੜਾ ਗਲਾ ਇਹ ਡਿਜ਼ਾਈਨ ਵਾਲਾ ਬਣਾਇਆ, ਇਹਦੀ ਵੀਡੀਓ ਵੀ ਆਪਾਂ ਜ਼ਰੂਰ ਪਾਵਾਂਗੇ ਤੁਹਾਨੂੰ ਡਿਜ਼ਾਈਨ ਵਾਲੇ ਗਲੇ ਦੀ। ਆ ਦੇਖੋ ਇਸ ਤਰ੍ਹਾਂ ਉਰੋਂ ਆਪਣੀ ਇਹਦੀ ਲੁੱਕ ਹੈ ਜਿਹੜੀ ਬਹੁਤ ਸੋਹਣੀ ਆਈ ਹੈ ਹਨਾ ਚਾਕਾਂ ਕੋਲੋਂ। ਆ ਦੇਖੋ ਆਪਾਂ ਨੇ ਬਾਅਦ ਚ ਸਿਲਾਈ ਮਾਰੀ ਹੈ। ਇਸ ਤਰ੍ਹਾਂ ਤੁਸੀਂ ਵੀ ਹਨਾ ਕੋਈ ਵੀ ਜਿਹੜੀ ਕਮੀਜ਼ ਆ ਗੋਲ ਘੇਰੇ ਵਾਲੀ ਇਸ ਤਰ੍ਹਾਂ ਬਣਾ ਸਕਦੇ ਹੋ ਹਨਾ। ਤੁਹਾਨੂੰ ਇਹ ਜਿਹੜੀ ਮੇਰੀ ਕਮੀਜ਼ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਵੀਡੀਓ ਨੂੰ। ਧੰਨਵਾਦ ਜੀ।